Bundelkhand ਦੇ ਰਾਜੇ ਦਾ ਨਾਂ ਰੁਦਰਕੇਤ ਸੀ। ਉਹ ਰਾਤ ਦਿਨ ਅੱਠੇ ਪਹਿਰ ਰੁਦਰ ਦੀ ਸੇਵਾ ਕਰਦਾ ਸੀ। ਉਸ ਦੀ ਪਤਨੀ ਦਾ ਨਾਮ ਕ੍ਰਿਤਮਤੀ ਸੀ। ਉਸ ਵਰਗੀ ਕੋਈ ਹੋਰ ਇਸਤਰੀ ਨਹੀਂ ਸੀ। ਉਸ ਨਾਲ ਰਾਜੇ ਦਾ ਬਹੁਤ ਪ੍ਰੇਮ ਸੀ ਅਤੇ ਆਪਣਾ ਮਨ ਉਸ ਦੇ ਹੱਥ ਵਿੱਚ ਦੇ ਦਿੱਤਾ ਸੀ। ਉਸ ਦੀ ਮ੍ਰਿਗ ਨੈਣੀ ਵਰਗੇ ਸਰੂਪ ਵਾਲੀ ਇੱਕ ਪੁੱਤਰੀ ਸੀ। ਅਨੇਕ ਵੱਡੇ ਵੱਡੇ ਰਾਜੇ ਉਸ ਨੂੰ ਚਾਹਣ ਦੇ ਬਾਵਜੂਦ ਪ੍ਰਾਪਤ ਨਾ ਕਰ ਸਕੇ। ਇੰਦਰਕੇਤ ਨਾਂ ਦਾ ਇੱਕ ਛਤਰੀ ਹੁੰਦਾ ਸੀ। ਚਛੁਮਤੀ ਨੇ ਉਸ ਨੂੰ ਵੇਖ ਲਿਆ ਅਤੇ ਆਪਣਾ ਮਨ ਕੱਢ ਕੇ ਤੁਰੰਤ ਉਸ ਨੂੰ ਵੇਚ ਦਿੱਤਾ। ਰਾਤ ਦਿਨ ਉਹ ਉਸ ਦਾ ਰੂਪ ਵੇਖਦੀ ਸੀ ਅਤੇ ਮਨ ਵਿੱਚ ਇਹੀ ਵਿਚਾਰ ਕਰਦੀ ਰਹਿੰਦੀ ਸੀ ਕਿ ਅਜਿਹੇ ਸ਼ੈਲ ਨੂੰ ਕਿਸੇ ਤਰ੍ਹਾਂ ਪ੍ਰਾਪਤ ਕਰਾਂ ਅਤੇ ਕਾਮ ਭੋਗ ਕਰਕੇ ਆਪਣੇ ਗਲੇ ਨਾਲ ਲਗਾਵਾਂ। ਉਸ ਨੇ ਇੱਕ ਸਖੀ ਨੂੰ ਆਪਣੇ ਕੋਲ ਬੁਲਾਇਆ ਅਤੇ ਆਪਣੇ ਪ੍ਰੇਮੀ ਦੇ ਘਰ ਭੇਜਿਆ। ਸਖੀ ਉਸ ਨੂੰ ਤੁਰੰਤ ਲੈ ਕੇ ਆ ਗਈ ਅਤੇ ਲਿਆ ਕੇ ਕੁਮਾਰੀ ਨਾਲ ਮਿਲਾ ਦਿੱਤਾ। ਮਨ ਭਾਉਂਦਾ ਮਿੱਤਰ ਜਦ ਕੁਮਾਰੀ ਨੇ ਪ੍ਰਾਪਤ ਕੀਤਾ ਤਾਂ ਚੰਗੀ ਤਰ੍ਹਾਂ ਫੜ ਫੜ ਕੇ ਉਸ ਨੂੰ ਗਲੇ ਨਾਲ ਲਗਾਇਆ। ਬੁੱਲ੍ਹਾਂ ਨੂੰ ਚੂਸ ਚੂਸ ਕੇ ਬਹੁਤ ਆਸਣ ਕੀਤੇ। ਇਸ ਤਰ੍ਹਾਂ ਜਨਮ ਜਨਮਾਂਤਰਾਂ ਦੇ ਦੁੱਖ ਦੂਰ ਕਰ ਦਿੱਤੇ। ਉਹ ਸ਼ਿਵ ਮੰਦਰ ਵਿੱਚ ਜਾ ਕੇ ਉਸ ਨਾਲ ਭੋਗ ਵਿਲਾਸ ਕਰਦੀ। ਮਹਾਰੁਦਰ ਦੀ ਚਿੱਤ ਵਿੱਚ ਕੁਝ ਵੀ ਪਰਵਾਹ ਚਿੱਤ ਵਿੱਚ ਨਾ ਧਰਦੀ। ਜਿਉਂ-ਜਿਉਂ ਮੰਜੀ ਦੀ ਆਵਾਜ਼ ਨਿਕਲਦੀ, ਉਹ ਘੰਟੇ ਵਜਾਉਂਦੀ। ਉੱਥੇ ਉਸ ਘੰਟੇ ਦੀ ਧੁਨ ਪੂਰੀ ਰਹਿੰਦੀ ਅਤੇ ਕੋਈ ਵੀ ਮੂਰਖ ਸਮਝ ਨਾ ਸਕਦਾ। ਇੱਕ ਦਿਨ ਉਹਨਾਂ ਦੁਆਰਾ ਸ਼ਿਵ ਪੂਜਾ ਕਰਦਿਆਂ ਰਾਜਾ ਉੱਥੇ ਆ ਗਿਆ। ਪੁੱਤਰੀ ਨੇ ਸਖੀ ਨੂੰ ਉਠਾ ਕੇ ਪਿਤਾ ਕੋਲ ਭੇਜ ਦਿੱਤਾ। ਉਸਨੇ ਕਿਹਾ, ਹੇ ਸਖੀ, ਰਾਜੇ ਕੋਲ ਜਾ ਕੇ ਤੂੰ ਇਸ ਤਰ੍ਹਾਂ ਕਹੀਂ ਕਿ ਮੈਂ ਰਾਜਕੁਮਾਰੀ ਇੱਥੇ ਪੂਜਾ ਕਰ ਰਹੀ ਹਾਂ, ਇਸ ਲਈ ਅਜੇ ਤੁਸੀਂ ਦੋ ਘੜੀਆਂ ਰੁਕ ਜਾਓ। ਰਾਜੇ ਨੇ ਕਿਹਾ, ਸਾਡੀ ਪੁੱਤਰੀ ਸ਼ਿਵ ਦੀ ਪੂਜਾ ਕਰ ਰਹੀ ਹੈ, ਇਸ ਲਈ ਦੋ ਘੜੀਆਂ ਇੱਥੇ ਬੈਠ ਕੇ ਫਿਰ ਅਸੀਂ ਪੂਜਾ ਲਈ ਜਾਵਾਂਗੇ। ਉਧਰ ਉਸ ਰਾਜਕੁਮਾਰੀ ਨੇ ਮਿੱਤਰ ਨੂੰ ਬੁਲਾ ਲਿਆ ਅਤੇ ਕਾਮ ਕਰੀੜਾ ਕਰਕੇ ਪ੍ਰੀਤ ਨੂੰ ਪ੍ਰਗਟ ਕੀਤਾ। ਜ਼ੋਰ ਲਾਉਣ ਨਾਲ ਮੰਜੀ ਚਾਰ ਚਾਰ ਕਰਨ ਲੱਗੀ ਅਤੇ ਕੁਮਾਰੀ ਇੱਕ ਹੱਥ ਨਾਲ ਘੰਟਾ ਵਜਾਉਣ ਲੱਗੀ ਤਾਂ ਜੋ ਮੰਜੀ ਦੀ ਆਵਾਜ਼ ਸੁਣਾਈ ਨਾ ਦੇਵੇ।